ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੱਗੇ ਆਂ ਜੀ ਟਿੰਡੇ ਦੀ ਸਬਜ਼ੀ ਬਣਾਉਣ, ਤੇ ਅੱਜ ਆਪਾਂ ਭਰਵੇਂ ਟਿੰਡੇ ਦੀ ਸਬਜ਼ੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਸਾਰਿਆਂ ਨਾਲ। ਤੇ ਜੇਕਰ ਤੁਸੀਂ ਇਹ ਮੇਰੇ ਤਰੀਕੇ ਨਾਲ ਭਰਵੇਂ ਟਿੰਡੇ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ। ਤੇ ਆਪਾਂ ਸਿੰਪਲ ਜਿਹਾ ਤੇ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਭਰਵਾਂ ਟਿੰਡੇ ਬਣਾਉਣ ਦੇ। ਤੇ ਇਹ 'ਚ ਆਪਾਂ ਜੀ ਪਿਆਜ਼ ਵਗੈਰਾ ਨਹੀਂ ਪਾਵਾਂਗੇ ਤੇ ਸਿੰਪਲ ਜਿਹੇ ਮਸਾਲੇ ਨਾਲ ਆਪਾਂ ਇਹਨੂੰ ਬਣਾਵਾਂਗੇ ਸਬਜ਼ੀ ਨੂੰ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਚਲੋ ਜੀ, ਆਪਾਂ ਕਰਨ ਲੱਗੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਹਦੇ ਲਈ ਆਪਾਂ ਨੇ ਲਿੱਤੇ ਜੀ ਟਿੰਡੇ, ਤੇ ਇਹ ਆਪਾਂ ਨੇ ਕੱਚੇ ਕੱਚੇ ਵੇਖ ਕੇ ਲੈ ਲੈਣੇ ਹੈਗੇ, ਤੇ ਪੱਕੇ ਹੋਏ ਟਿੰਡੇ ਨਹੀਂ ਆਪਾਂ ਨੇ ਲੈਣੇ ਸਬਜ਼ੀ ਬਣਾਉਣ ਲਈ। ਇਸ ਤਰੀਕੇ ਦੇ ਟਿੰਡੇ ਲੈਣੇ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਟਿੰਡਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਏ, ਤੇ ਧੋ ਕੇ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ ਜੀ। ਉੱਪਰ ਆਪਾਂ ਇਸ ਤਰੀਕੇ ਨਾਲ ਛਿੱਲ ਲਏ ਜੀ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ। ਤੇ ਹੁਣ ਆਪਾਂ ਇਹਨਾਂ ਲਈ ਮਸਾਲਾ ਤਿਆਰ ਕਰਾਂਗੇ ਜੀ। ਤੇ ਇੱਥੇ ਆਪਾਂ ਲੈ ਲਈਆਂ ਜੀ ਥੋੜੀਆਂ ਜਿਹੀਆਂ ਲਸਣ ਦੀਆਂ ਕਲੀਆਂ ਛਿੱਲ ਕੇ, ਤੇ ਇਹ ਆਪਾਂ ਲਵਾਂਗੇ ਦੋ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਵੀ ਕੱਟ ਕੇ ਇਹਦੇ ਵਿੱਚ ਪਾ ਲਾਂਗੇ, ਤੇ ਇਹਨਾਂ ਦਾ ਆਪਾਂ ਮਸਾਲਾ ਤਿਆਰ ਕਰ ਲਾਂਗੇ ਜੀ ਕੁੱਟ ਕੇ। ਸਭ ਤੋਂ ਪਹਿਲਾਂ ਹੀ ਜਿਹੜਾ ਆਪਾਂ ਨੇ ਮਸਾਲਾ ਲਿੱਤਾ ਗਾ ਹਰੀ ਮਿਰਚ ਤੇ ਲਸਣ ਦਾ, ਇਹਨੂੰ ਆਪਾਂ ਬਰਤਨ ਦੇ ਵਿੱਚ ਪਾ ਲਾਂਗੇ। ਹੁਣ ਆਪਾਂ ਹਲਦੀ ਪਾ ਲਾਂਗੇ ਜੀ ਇਹਦੇ ਵਿੱਚ। ਲਾਲ ਮਿਰਚ ਆਪਾਂ ਬਿਲਕੁਲ ਘੱਟ ਪਾਵਾਂਗੇ ਜੀ, ਕਿਉਂਕਿ ਜਿਹੜੀ ਆਪਾਂ ਹਰੀ ਮਿਰਚ ਪਾਈਆਂ ਦੋ, ਉਹ ਬਹੁਤ ਜ਼ਿਆਦਾ ਕੌੜੀਆਂ ਮਿਰਚਾਂ, ਇਸ ਕਰਕੇ ਆਪਾਂ ਲਾਲ ਮਿਰਚ ਬਿਲਕੁਲ ਘੱਟ ਪਾਈ ਆ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ ਟੇਸਟ ਦੇ ਅਨੁਸਾਰ। ਤੇ ਇੱਕ ਚਮਚ ਭਰ ਕੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਦਾ ਐਡ ਕਰਾਂਗੇ ਜੀ। ਤੇ ਇੱਕ ਚਮਚ ਲਿੱਤਾ ਜੀ ਆਪਾਂ ਆਮਚੂਰ ਪਾਊਡਰ ਦਾ। ਲੈ ਲਈ ਜੀ ਇੱਥੇ ਕਸਤੂਰੀ ਮੇਥੀ, ਤੇ ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਤੇਲ ਪਾਵਾਂਗੇ ਜੀ, ਸਿਰਫ ਇੱਕ ਚਮਚੇ ਦੇ ਕਰੀਬ, ਬਸ ਇੰਨਾ ਤੇਲ ਚਾਹੀਦਾ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲੈਣਾ ਤੇਲ ਦੇ ਨਾਲ।
ਕਿੱਧਰੋਂ ਜੀ? ਹੁਣ ਆਪਾਂ ਇਹਨਾਂ ਦੇ ਵਿੱਚ, ਟਿੰਡਿਆਂ ਦੇ ਵਿੱਚ ਕੱਟ ਲਗਾ ਲਾਂਗੇ ਜੀ। ਮਸਾਲਾ ਆਪਣਾ ਇੱਧਰ ਤਿਆਰ ਕਰ ਲਿਆ ਆਪਾਂ। ਆਪਾਂ ਧੁਰ ਤੀਕ ਨਹੀਂ ਕੱਟ ਲਗਾਉਣਾ ਹੈਗਾ, ਬਸ ਇੰਨਾ ਕੁ ਕੱਟ ਲਗਾਵਾਂਗੇ ਆਪਾਂ। ਇਸ ਤਰੀਕੇ ਨਾਲ ਦੋ ਦੋ ਕੱਟ ਲਗਾ ਲੈਣੇ ਆਪਾਂ। ਤੇ ਹੁਣ ਆਪਾਂ ਸਾਰੇ ਟਿੰਡਿਆਂ ਦੇ ਵਿੱਚ ਕੱਟ ਲਗਾ ਲਾਂਗੇ। ਜਿਹੜੇ ਵੱਡੇ ਟਿੰਡੇ ਆ ਜੀ, ਇਹਨਾਂ ਵਿੱਚ ਆਪਾਂ ਇੱਕ ਇੱਕ ਕੱਟ ਵੱਧ ਲਗਾ ਲਾਂਗੇ ਇਸ ਤਰੀਕੇ ਨਾਲ, ਤਾਂ ਕਿ ਮਸਾਲਾ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਭਰ ਜੇ ਇਸ ਤਰੀਕੇ ਨਾਲ। ਜਿਹੜੇ ਛੋਟੇ ਸਾਈਜ਼ ਦੇ ਟਿੰਡੇ, ਉਹਨਾਂ ਵਿੱਚ ਸਿਰਫ ਆਪਾਂ ਦੋ ਦੋ ਕੱਟ ਹੀ ਲਗਾਏ ਇਸ ਤਰੀਕੇ ਨਾਲ। ਟਿੰਡਿਆਂ ਦੇ ਵਿੱਚ ਕੱਟ ਲਗਾ ਲਏ ਜੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਆਪਾਂ ਮਸਾਲਾ ਤਿਆਰ ਕਰਿਆ ਤੇ ਇਹ ਭਰ ਲਾਂਗੇ ਇਸ ਤਰੀਕੇ ਨਾਲ, ਚੰਗੀ ਤਰ੍ਹਾਂ ਭਰ ਲਾਂਗੇ ਆਪਾਂ ਮਸਾਲਾ ਦੋਨੋਂ ਸਾਈਡ ਖੋਲ੍ਹ ਕੇ। ਇਸ ਤਰੀਕੇ ਨਾਲ ਆਪਾਂ ਸਾਰੇ ਟਿੰਡਿਆਂ ਦੇ ਵਿੱਚ ਮਸਾਲਾ ਭਰ ਲਾਂਗੇ ਜੀ। ਲਓ ਜੀ, ਆਪਾਂ ਸਾਰੇ ਟਿੰਡੇ ਇਸ ਤਰੀਕੇ ਨਾਲ ਭਰ ਲਏ ਆ। ਤੇ ਹੁਣ ਆਪਾਂ ਇੱਧਰ ਲੈ ਲਈ ਇੱਕ ਫਰਾਈ ਪੈਨ ਲੈ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤੇਲ। ਤੇਲ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ ਜੀ, ਬਸ ਨਾਰਮਲ ਸਬਜ਼ੀ ਜਿੰਨਾ ਜਿੰਨਾ ਕੁ ਆਪਾਂ ਪਾਉਨੇ ਆ, ਓਨਾ ਕੁ ਤੇਲ ਐਡ ਕਰਾਂਗੇ ਆਪਾਂ। ਤੇ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜੀਰਾ। ਤੇ ਤੇਲ ਆਪਣਾ ਹੁਣ ਗਰਮ ਹੋ ਗਿਆ ਜੀ। ਤੇ ਹੁਣ ਆਪਾਂ ਸਾਰੇ ਟਿੰਡੇ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਨਾਲ ਰੱਖ ਦਾਂਗੇ ਆਪਾਂ। ਤੇ ਗੈਸ ਆਪਾਂ ਬਿਲਕੁਲ ਲੋ ਫਲੇਮ ਰੱਖਾਂਗੇ ਜੀ। ਤੇ ਲੋ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ। ਤੇ ਹੁਣ ਆਪਾਂ ਉੱਪਰੋਂ ਇਹਨੂੰ ਕਵਰ ਕਰ ਦਾਂਗੇ। 3 ਤੋਂ 4 ਮਿੰਟ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਪਕਾਵਾਂਗੇ ਜੀ, ਘੱਟ ਗੈਸ ਤੇ। ਹੁਣ ਆਪਾਂ ਇਹਨਾਂ ਦੇ ਇੱਕ ਵਾਰ ਪਾਸੇ ਪਲਟ ਦਾਂਗੇ ਜੀ ਟਿੰਡਿਆਂ ਦੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਕਾ ਲਾਂਗੇ। ਸਾਰੇ ਟਿੰਡਿਆਂ ਦੇ ਪਾਸੇ ਬਦਲ ਦਾਂਗੇ ਆਪਾਂ। ਟਿੰਡੇ ਜੀ ਆਪਾਂ ਇਸ ਤਰੀਕੇ ਨਾਲ ਇੱਕ ਵਾਰ ਪਲਟ ਤੇ, ਤੇ ਹੁਣ ਆਪਾਂ 4 ਤੋਂ 5 ਮਿੰਟ ਆਪਾਂ ਇਹਨਾਂ ਨੂੰ ਫੇਰ ਢੱਕ ਦਾਂਗੇ। ਢੱਕ ਕੇ ਆਪਾਂ ਫੇਰ ਇਹਨਾਂ ਨੂੰ ਪਕਾਵਾਂਗੇ ਜੀ 4 ਤੋਂ 5 ਮਿੰਟ ਲਈ ਜੀ। ਹੁਣ ਆਪਾਂ ਫੇਰ ਟਿੰਡਿਆਂ ਨੂੰ ਇਸ ਤਰੀਕੇ ਨਾਲ ਸਾਈਡਾਂ ਇਹਨਾਂ ਦੀਆਂ ਇਸ ਤਰੀਕੇ ਨਾਲ ਪਲਟ ਦਿੰਨੇ ਆ।
ਸਾਈਡਾਂ ਤੋਂ ਪੱਕ ਜਾਣਗੇ ਟਿੰਡੇ। ਇੱਕ ਵਾਰ ਫੇਰ ਇਹਨਾਂ ਨੂੰ ਢੱਕ ਦਾਂਗੇ ਜੀ। ਹੁਣ ਫੇਰ ਪਕਾਵਾਂਗੇ ਆਪਾਂ 2 ਤੋਂ 3 ਮਿੰਟ ਲਈ। ਤੇ ਲਓ ਜੀ, ਹੁਣ ਆਪਣੇ ਟਿੰਡਿਆਂ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈਗੀ ਤੇ ਚਾਰੋਂ ਸਾਈਡਾਂ ਤੇ ਹੁਣ ਆਪਣੇ ਟਿੰਡੇ ਵਧੀਆ ਸੇਕੇ ਗਏ। ਪਾਸੇ ਪਲਟ ਪਲਟ ਕੇ ਦੇਖੋ ਕਿੰਨੇ ਵਧੀਆ ਇਹ ਬਣੇ ਹੈਗੇ। ਇਹ ਦੇਖੋ ਕਿੰਨੇ ਵਧੀਆ ਪੱਕ ਕੇ ਤਿਆਰ ਹੈ ਇਹ। ਤੇ ਸਬਜ਼ੀ ਹੁਣ ਆਪਣੀ ਬਿਲਕੁਲ ਬਣ ਕੇ ਤਿਆਰ ਹੈ ਜੀ। ਗੈਸ ਬੰਦ ਕਰ ਦਾਂਗੇ ਜੀ। ਜੇਕਰ ਤੁਸੀਂ ਵੀ ਇਸ ਤਰੀਕੇ ਨਾਲ ਟਿੰਡੇ ਦੀ ਸਬਜ਼ੀ ਇੱਕ ਵਾਰ ਬਣਾ ਲਈ ਤਾਂ ਇਹ ਵਾਰ-ਵਾਰ ਬਣਾ ਕੇ ਖਾਓਗੇ ਤੁਸੀਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ। ਤੇ ਇੱਕ ਵਾਰ ਇਹ ਟਰਾਈ ਜ਼ਰੂਰ ਕਰਿਓ ਜੀ ਟਿੰਡੇ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ। ਤੇ ਵੀਡੀਓ ਵੇਖਣ ਲਈ ਧੰਨਵਾਦ ਜੀ, ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।